ਚਲੋ ਉੱਠ ਜਾ।
ਭਾਬੀ, ਜਦੋਂ ਆਪਾਂ ਏਅਰਪੋਰਟ ਤੇ ਗਏ ਸੀ ਨਾ, ਜੋ ਉਹਦਾ ਡੈਡੀ, ਮੰਮੀ ਤੇ ਉਹਦਾ ਭਰਾ ਉਹਨੂੰ ਕੁਛ ਡਏ ਸੀ ਸ- ਕੱਟ ਲਈ।
ਅੱਛਾ,
Two one.
ਉਹ ਤਿੰਨੇ ਜਣੇ ਉਹਨੂੰ ਕੁਛ ਦੱਸਣ ਡੇ ਸੀਗੇ। ਮੈਨੂੰ ਤੇ ਇਹ ਡਰ ਹੋਣ ਡਿਆ ਵਾ ਵੀ ਕਿਤੇ ਉਹਨੂੰ ਸਿਖਾਉ। ਭਾਬੀ, ਉਹ ਤਿੰਨੇ ਜਣੇ ਨਾ ਉਹਨੂੰ ਕੁਝ ਸਿਖਾਉਣ ਡੇ ਸੀ।
ਫੋਨ ਨਾ ਆਊਗਾ ਉਹਨਾਂ ਚਿਰ ਕੀ ਪਤਾ ਲੱਗੂਗਾ ਉਹਦਾ।
ਉਹ ਜੋਬਨ ਵੀ ਸੱਚਾ ਵਾ, ਲੋਕੀ ਗੱਲਾਂ ਬੜੀਆਂ ਕਰਦੇ ਆ।
ਅਸੀਂ ਤਾਂ ਸਾਰਾ ਕੁਝ ਵੇਖ ਕੇ ਵੇਖ ਕੇ ਨੇ ਵੀ ਟੈਨਸ਼ਨ ਲੈਣੀ, ਡੈਡੀ ਨੇ ਵੱਖ ਟੈਨਸ਼ਨ ਲੈਣੀ।
ਇਹ ਵੀ
ਅੱਗੇ ਸਾਨੂੰ ਟੈਨਸ਼ਨਾਂ ਘੱਟ ਹੀ।
ਕੋਈ ਗੱਲ ਨਹੀਂ, ਕੀ ਪਤਾ ਉਹਦਾ ਟੈਨਸ਼ਨ ਲਈ ਜਾਣ ਡਿਆ ਵਾ, ਫੋਨ ਆ ਜੇ ਹੋਵਾਂ।
ਹੁਣ ਸਾਰਿਆਂ ਦਾ ਡਰ ਨਾ ਸੱਚਾ ਵਾ, ਹੁਣ ਕੀ ਕਰੀਏ?
ਇੱਕ
ਕੁਝ ਨਾ ਕੁਝ ਇਹ ਤੇ ਸੱਚ, ਸੌਰੀ ਸੌਰੀ ਦਰ ਕੀ।
ਐਂਡ ਇੱਕ।
ਇੱਕ ਮਿੰਟ, ਇੱਕ ਮਿੰਟ।
ਪਤਾ ਲੱਗ ਗਿਆ ਵਾ ਵੀ ਇਹਨਾਂ ਨੂੰ ਰਿਸ਼ਤੇਦਾਰ ਕਿੱਦਾਂ ਦੇ ਟੱਕਰੇ ਆ, ਕਿੱਦਾਂ ਆਣ ਕੇ ਇੱਥੇ ਬੋਲਦੇ ਹੁੰਦੇ ਸੀਗੇ। ਕੰਧ ਨੇ ਨਾਲ ਤੇ ਕੰਧ ਵਾ, ਗਲਤ ਹੋ ਗਿਆ ਸੀ ਮਾੜਾ ਜਿਹਾ।
ਆ। ਚਲੋ ਕੋਈ ਨਹੀਂ, ਅਜੇ ਵੇਖੋ ਤਾਂ ਸਹੀ ਉੱਥੇ ਪਹੁੰਚ ਕੇ ਕਰਦੀ ਆ ਕਿ ਨਹੀਂ ਕਰਦੀ।
ਉੱਥੇ ਅੰਦਰ ਬੈਠਾ ਸੀ ਤੇ ਫੋਨ ਹੱਥ 'ਚ ਫੜਿਆ ਸੀ।
ਅੱਛਾ,
ਪਹਿਲਾਂ ਤਾਂ ਉਹ ਦੋਏ ਡੇ ਦੋਵੇਂ ਜਣੇ ਜਿੱਥੇ ਨਾਚ ਡੇ, ਚੇਤਾ ਭੁੱਲ।
ਡੇ ਜੋਏ ਜੋਏ ਹੋਊਗੀ, ਕੋਈ ਗੱਲ ਨਹੀਂ ਆ।
ਕੋਈ ਗੱਲ ਨਹੀਂ, ਤੁਸੀਂ ਸਮਝਾਓ ਜਾ ਕੇ ਮਰਿਆ ਨੂੰ।
ਮੈਂ ਕੀ ਸਮਝਾਵਾਂ, ਤੁਸੀਂ ਦੋਵਾਂ ਜੀਆਂ ਸਮਝਾਇਆ ਹੀ ਆ, ਤੇ ਜੇ ਤੁਹਾਡੇ ਸਮਝਿਆ ਨਹੀਂ, ਸਮਝਾਇਆ ਨਹੀਂ ਸਮਝਿਆ, ਤੇ ਫਿਰ ਕਿੱਦਾਂ ਸਮਝਣਾ? ਆ ਚੱਲ ਚੜ ਗਿਆ।
ਤੁਹਾਡੇ ਸਮਝਿਆ ਨਹੀਂ, ਸਮਝਾਇਆ ਨਹੀਂ, ਸਮਝਿਆ।
ਕੀ ਜਾਂਦੇ
ਚਲੋ ਚਲੋ
ਚੱਲ ਮਾਸਟਰ,
ਜੋਤ ਕੌਣ?
ਭਾਜੀ, ਤੁਹਾਡੇ ਲਾਉਣਾ ਇਹਨਾਂ ਨੇ ਸਮਝਾਉਣਾ ਨੂੰ।
ਆਹੋ, ਤੁਸੀਂ ਕੀ ਗੱਲ ਕਿਹੜੀ ਅੜੀ ਕਹੀ ਹੈ?
ਮੈਂ ਉਹ ਗੱਲ ਕਹੀ, ਸਮਝਿਆ ਨਹੀਂ, ਸਮਝਾਇਆ, ਸਮਝਾਇਆ ਕਹਿਣਾ ਵੀ ਤੁਸੀਂ ਨਹੀਂ ਸਮਝਾਇਆ ਕਹਿੰਦੇ।
ਗੱਲ ਹੁਣ ਇਹ ਗੱਲ ਕਰਨੀ ਵੀ ਤੁਸੀਂ ਸਮਝਾਇਆ ਸੀ ਤੇ ਤੁਹਾਡੇ ਸਮਝਿਆ ਨਹੀਂ ਸਮਝਿਆ, ਤੇ ਮੈਂ ਹੁਣ ਕੀ ਉਹਨੂੰ ਸਮਝਾਵਾਂ?
ਕਾਕੀ, ਮੈਂ ਕੀ ਕਹਾਂ ਫਿਰ?
ਨਾ ਨਾ, ਕੋਈ ਗੱਲ ਨਹੀਂ, ਫਿਰ ਵੀ ਤੁਸੀਂ ਸਿਆਣੇ ਹੋ ਗਏ, ਸਮਝਾਓ।
ਤੁਸੀਂ ਕਹੋ ਇੱਕ ਵਾਰੀ ਫਿਰ ਵੀ, ਤੇ ਮੈਂ ਕੋ ਕਹਿ ਦੂੰਗਾ ਵੀ ਮੈਂ ਵਿਚੋਲੇ ਵੱਲੋਂ ਹੋ ਕੇ ਆਉਣਾ ਇੱਕ ਵਾਰੀ, ਉਹਦੇ ਨਾਲ ਗੱਲਬਾਤ ਕਰਦਾ ਵਾਂ। ਉਹਨੂੰ ਕਹਿਣਾ ਵਾ ਵੀ ਵੇਖੀ ਕਿਤੇ ਧੋਖਾ ਹੀ ਨਾ ਭਰਾ ਹੋ ਜੇ ਸਾਡੇ ਨਾਲ, ਤੂੰ ਗੱਲ ਕਰਨੀ ਆ।
ਹੂੰ
ਮਾੜੀ ਜਿਹੀ ਤੂੰ ਵੀ ਗੱਲ ਕਰ ਲਾ ਉੱਧਰ ਜਾ ਕੇ।
ਵਾਹ,
ਦਲਜੀਤ ਪੁੱਤ, ਤੁਹਾਡੇ ਸਮਝਾਇਆ ਨਹੀਂ ਉਹ ਸਮਝਿਆ, ਤੇ ਮੇਰੇ ਸਮਝਾਉਣ ਨਾਲ ਕੀ ਫਰਕ ਪਊਗਾ?
ਚਲ ਕੋਈ ਗੱਲ ਨੀ ਡੈਡੀ, ਇੱਕ ਵਾਰੀ ਜਾਓ ਸਹੀ, ਹੌਸਲਾ ਹੁੰਦਾ ਬੰਦੇ ਨੂੰ।
ਪਤਾ ਨਹੀਂ ਜੇ ਕੱਖ ਵੀ ਚੰਗਾ ਲੱਗਣ ਡਿਆ।
ਚ ਕੀ ਆ ਹੁਣ?
ਉਹ ਮੈਂ ਤਾਂ ਦਲਜੀਤ ਨੂੰ ਕਿਹਾ ਵਾ, ਮੈਂ ਕਿਹਾ ਉਹਨੂੰ ਰੋਟੀ ਪਾਣੀ ਤੇ ਖਵਾਵੋ, ਕਦੇ ਗਰਮੀ ਨਾ ਪੈ ਜੇ ਅੰਦਰ। ਓਏ ਆਹੋ,
ਕਹਿੰਦਾ ਮੁਫਤ ਦਾ ਕਪੱਤ ਲੈ ਲਿਆ ਇਹਨੇ।
ਨਹੀਂ, ਵਾਕਿਆ ਹੀ ਵੇ ਸਹੀ।
ਐਵੇਂ ਤਾਂ ਗੱਲ ਕਹਿੰਦਾ ਮੁਫਤ ਦਾ ਕਪੱਤ ਲੈ ਲਿਆ ਹੋਇਆ।
ਮੈਨੂੰ ਵੀ ਮੇਰਾ ਕੱਦ ਬੜਾ ਉੱਚਾ ਵਾ ਹੈ ਦੱਸ।
ਕਹਿੰਦਾ ਮੁਫਤ ਦਾ ਕਪੱਤ ਲੈ ਲਿਆ ਇਹਨੇ, ਮੂੰਹ ਮੱਲ ਛਿੱਤਰ ਪੈ
ਮੁਗਦਾ ਮੁਗਦਾ
ਨਹੀਂ ਮੁਖ ਤੱਕ ਪਤਾ ਕਿਉਂ ਤੂੰ ਤਾਂ ਕਿਹਾ ਨਹੀਂ ਸਾਡੇ ਹੁੰਦਾ ਕਿਹਾ ਯਾਰ ਜੇ ਮਾਸਟਰ ਹੈ।
ਨਹੀਂ ਨਹੀਂ, ਮੁਫਤ ਦਾ ਲਿਆ ਨਾ, ਉਹ ਗੱਲ ਹੋਰ ਕਿੱਥੇ ਹੋਈ ਆ? ਲੱਭਣ ਤੇ ਜੋਧਬਾ ਪਿੰਡੇ ਹੋਰ ਲੱਭੀ ਨਹੀਂ।
ਨਹੀਂ ਨਹੀਂ ਨਹੀਂ, ਜੋਤ ਭਾਬੀ ਐਵੇਂ ਇਹ ਨਹੀਂ ਗੱਲ। ਹਾਂ, ਰਮਨ ਨੂੰ ਰੋਟੀ ਪਾਣੀ ਤੇ ਖਵਾ ਲਓ।
ਚੱਲ ਕੋਈ ਗੱਲ ਨਹੀਂ, ਰੋਟੀ ਤੇ ਮੈਂ ਉਹਨੂੰ ਕਹਿੰਨੀ ਆ। ਮੁੜ ਕੇ ਉਹ ਕਹੂਗਾ ਵੀ ਹੌਸਲਾ ਤੇ ਤੁਸੀਂ ਕਰਦੇ, ਇਹ ਕਿਉਂ ਗਿਆ ਸ਼ਦਾਈ ਜਿਹਾ, ਮੇਰੇ ਨਾਲ ਤਾਂ ਗੱਲ ਕਰਦਾ ਇੱਕ ਵਾਰ।
ਮੈਂ ਰਮਨ ਮੈਂ ਦੋ Raman ਨੂੰ ਰੋਟੀ ਤੇ ਖਵਾਓ।
Two one.
ਅਸੀਂ ਤੇ ਪੈਸੇ ਦੇਤੇ ਆ, ਤੇ ਜੇ ਸਾਡੇ ਨਾਲ ਬੇਈਮਾਨੀ ਕਰਨਗੇ ਤੇ ਤੇ ਤਿੱਦ
Two one. Three two one.
ਜੇ ਸਾਡੇ ਨਾਲ ਬੇਈਮਾਨੀ ਕਰਨਗੇ, ਢਿੱਡ ਚੋਂ ਸੀਸਾਂ ਥੋੜਾ ਨਿਕਲਣੀਆਂ ਵਾ, ਬਦਦੁਆਈਆਂ ਹੀ ਨਿਕਲਣੀਆਂ ਵਾ ਫਿਰ।
ਖਿਆਲ ਰੱਖਿਓ, ਜੇ ਕੋਈ ਗੱਲ ਹੋਊਗੀ ਤੇ ਵੀਰ ਜੀ ਨੂੰ ਸਮਝਾ ਲਿਓ, ਮੈਂ ਉਧਰ ਦਾ ਹੀ ਜ਼ਿਆਦਾ ਖਿਆਲ ਰੱਖੂੰਗੀ।
ਨਹੀਂ ਨਹੀਂ, ਅਜੇ ਨਹੀਂ। ਇੱਕ।
ਚਲੋ ਠੀਕ ਆ ਦੀਦੀ, ਹੁਣ ਨਾ ਉੱਥੇ ਪਹੁੰਚ ਕੇ ਤੇ ਫੋਨ ਲਾਇਓ।
ਠੀਕ ਹੈ ਭਾਬੀ ਜੀ, ਫਿਰ ਮੈਂ ਰੱਖਦੀ ਹਾਂ।
ਹਾਂ ਠੀਕ ਹੈ ਠੀਕ ਹੈ, ਮੇਰਾ ਉਹ ਧਿਆਨ ਦੇ ਨਾਲ ਹੈ।
ਆਪਣਾ।
ਜੋਬਨ ਹੁਣਾਂ ਨੇ ਨਾ ਨੰਬਰ ਬਲੌਕ 'ਚ ਪਾ ਦੇ।
ਹਾਂਜੀ ਵੀਰ ਜੀ, ਫੋਨ ਬੰਦ।
ਨਹੀਂ, ਨਹੀਂ।
ਵੀਰ ਜੀ, ਫੋਨ ਇੱਕ ਇੰਨੀਆਂ ਮਿਸ ਕਾਲ ਆਈਆਂ ਵਾ ਨਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਫੋਨ ਚੁੱਕਾਂ ਕਿ ਕੀ ਕਰਾਂ।
ਓਏ ਉਹਨਾਂ ਤੈਨੂੰ ਤੰਗ ਕਰਦੇ ਰਹਿਣਾ ਵਾ, ਉਹਨਾਂ ਨੂੰ ਸਾਰਿਆਂ ਨੂੰ ਨਾ ਵਲੌਗ 'ਚ ਪਾ ਦੇ।
ਵਲੌਗ ਚ ਨਹੀਂ, ਬਲੌਗ।
ਬਲੌਗ 'ਚ।
ਤੇਰਾ ਮੈਂ ਤੇਰੇ ਸੀਨ ਕਰਨ ਦੇ।
ਤੁਹਾਡੇ ਸੀਨ ਕਰਨ ਦਾ ਹੀ ਫੇਰ ਕਰ ਲਿਓ ਆ। ਚੱਲ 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 ਚੱਲ।
ਚਲੋ ਉੱਠ ਜਾ।
ਭਾਬੀ, ਜਦੋਂ ਆਪਾਂ ਏਅਰਪੋਰਟ ਤੇ ਗਏ ਸੀ ਨਾ, ਜੋ ਉਹਦਾ ਡੈਡੀ, ਮੰਮੀ ਤੇ ਉਹਦਾ ਭਰਾ ਉਹਨੂੰ ਕੁਛ ਡਏ ਸੀ ਸ- ਕੱਟ ਲਈ।
ਅੱਛਾ,
ਦੋ ਇੱਕ।
ਉਹ ਤਿੰਨੇ ਜਣੇ ਉਹਨੂੰ ਕੁਝ ਦੱਸਣ ਡੇ ਸੀਗੇ। ਮੈਨੂੰ ਤੇ ਇਹ ਡਰ ਹੋਣ ਡਿਆ ਵਾ ਵੀ ਕਿਤੇ ਉਹਨੂੰ ਸਿਖਾਉ। ਭਾਬੀ, ਉਹ ਤਿੰਨੇ ਜਣੇ ਨਾ ਉਹਨੂੰ ਕੁਝ ਸਿਖਾਉਣ ਡੇ ਸੀ।
ਫੋਨ ਨਾ ਆਊਗਾ ਉਹਨਾਂ ਚਿਰ ਕੀ ਪਤਾ ਲੱਗੂਗਾ ਉਹਦਾ।
ਉਹ ਜੋਬਨ ਵੀ ਸੱਚਾ ਵਾ, ਲੋਕੀ ਗੱਲਾਂ ਬੜੀਆਂ ਕਰਦੇ ਆ।
ਅਸੀਂ ਤਾਂ ਸਾਰਾ ਕੁਝ ਵੇਖ ਕੇ ਵੇਖ ਕੇ ਨੇ ਵੀ ਟੈਨਸ਼ਨ ਲੈਣੀ, ਡੈਡੀ ਨੇ ਵੱਖ ਟੈਨਸ਼ਨ ਲੈਣੀ।
ਇਹ
ਅੱਗੇ ਸਾਨੂੰ ਟੈਨਸ਼ਨਾਂ ਘੱਟ ਹੀ।
ਗੱਲ ਨਹੀਂ। ਕੀ ਪਤਾ ਉਹਦਾ ਟੈਨਸ਼ਨ ਲਈ ਜਾਣ ਡਿਆ ਵਾ, ਫੋਨ ਆ ਜੇ ਹੋਵਾਂ।
ਸਾਰਿਆਂ ਦਾ ਡਰ ਨਾ ਸੱਚਾ ਵਾ, ਹੁਣ ਕੀ ਕਰੀਏ? ਕੁਝ ਨਾ ਕੁਝ ਇਹ ਤੇ ਸੱਚ, ਸੌਰੀ ਸੌਰੀ ਦਰ ਇੱਕ ਮਿੰਟ, ਇੱਕ ਮਿੰਟ।
ਐਂਡ ਇੱਕ।
ਪਤਾ ਲੱਗ ਗਿਆ ਵਾ ਵੀ ਇਹਨਾਂ ਨੂੰ ਰਿਸ਼ਤੇਦਾਰ ਕਿੱਦਾਂ ਦੇ ਟੱਕਰੇ ਆ, ਕਿੱਦਾਂ ਆਣ ਕੇ ਇੱਥੇ ਬੋਲਦੇ ਹੁੰਦੇ ਸੀਗੇ। ਕੰਧ ਨੇ ਨਾਲ ਤੇ ਕੰਧ ਵਾ। ਗਲਤ ਹੋ ਗਿਆ ਸੀ ਮਾੜਾ ਜਿਹਾ।
ਆ। ਚਲੋ ਕੋਈ ਨਹੀਂ, ਅਜੇ ਵੇਖੋ ਤਾਂ ਸਹੀ ਉੱਥੇ ਪਹੁੰਚ ਕੇ ਕਰਦੀ ਆ ਕਿ ਨਹੀਂ ਕਰਦੀ।
ਉੱਥੇ ਅੰਦਰ ਬੈਠਾ ਸੀ ਤੇ ਫੋਨ ਹੱਥ 'ਚ ਫੜਿਆ ਸੀ। ਪਹਿਲਾਂ ਤਾਂ ਉਹ ਦੋਏ ਡੇ ਦੋਵੇਂ ਜਣੇ ਜਿੱਥੇ ਨਾ ਡੇ, ਚੇਤਾ ਭੁੱਲ ਕੋਈ ਗੱਲ ਨਹੀਂ, ਤੁਸੀਂ ਸਮਝਾਓ ਜਾ ਕੇ ਮਰਿਆ ਨੂੰ।
ਡੇ ਹੋਊਗੀ, ਕੋਈ ਗੱਲ ਨਹੀਂ ਆ। ਮੈਂ ਕੀ ਸਮਝਾਵਾਂ? ਤੁਸੀਂ ਦੋਵਾਂ ਜੀਆਂ ਸਮਝਾਇਆ ਹੀ ਆ, ਤੇ ਜੇ ਤੁਹਾਡੇ ਸਮਝਿਆ ਨਹੀਂ, ਸਮਝਾਇਆ ਨਹੀਂ ਸਮਝਿਆ, ਤੇ ਫਿਰ ਕਿੱਦਾਂ ਸਮਝਣਾ?
ਤੁਹਾਡੇ ਸਮਝਿਆ ਨਹੀਂ, ਸਮਝਾਇਆ ਨਹੀਂ ਸਮਝਿਆ।
ਕੀ ਜਾਂਦੇ?
ਚੱਲ ਮਾਸਟਰ।
ਜੋਤ ਕੌਣ?
ਭਾਜੀ, ਤੁਹਾਡੇ ਲਾਉਣਾ ਇਹਨਾਂ ਨੇ ਸਮਝਾਉਣਾ ਨੂੰ।
ਆਹੋ, ਤੁਸੀਂ ਕੀ ਗੱਲ ਕਿਹੜੀ ਅੜੀ?
ਮੈਂ ਉਹ ਗੱਲ ਕਹੀ।
ਗੱਲ ਹੁਣ ਇਹ ਗੱਲ ਤੁਸੀਂ ਸਮਝਾਇਆ ਸੀ ਤੇ ਤੁਹਾਡੇ ਸਮਝਿਆ ਨਹੀਂ ਸਮਝਿਆ, ਤੇ ਮੈਂ ਹੁਣ ਕੀ ਇਹਨੂੰ ਸਮਝਾਵਾਂ?
ਸਮਝਿਆ ਨਹੀਂ, ਸਮਝਾਇਆ ਸਮਝਾਇਆ। ਤੁਸੀਂ ਨਹੀਂ ਸਮਝਾਇਆ
ਮੈਂ ਕੀ ਕਹਾਂ ਫਿਰ?
ਨਾ ਨਾ, ਕੋਈ ਗੱਲ ਨਹੀਂ, ਫਿਰ ਵੀ ਤੁਸੀਂ ਸਿਆਣੇ ਹੋ ਗਏ, ਸਮਝਾਓ।
ਕਹੋ ਇੱਕ ਵਾਰੀ ਫਿਰ ਵੀ। ਤੇ ਮੈਂ ਅੱਗੋਂ ਕਹਿ ਦੂੰਗਾ ਵੀ ਮੈਂ ਵਿਚੋਲੇ ਵੱਲੋਂ ਹੋ ਕੇ ਆਉਣਾ ਇੱਕ ਵਾਰੀ, ਉਹਦੇ ਨਾਲ ਗੱਲਬਾਤ ਕਰਦਾ। ਉਹਨੂੰ ਕਹਿਣਾ ਵਾ ਵੀ ਵੇਖੀ ਕਿਤੇ ਧੋਖਾ ਹੀ ਨਾ ਭਰਾ ਹੋ ਜੇ ਸਾਡੇ ਨਾਲ, ਉਹ ਗੱਲ ਕਰਨੀ।
ਹੂੰ।
ਮਾੜੀ ਜਿਹੀ ਤੂੰ ਵੀ ਗੱਲ ਕਰ ਲਾ ਉੱਧਰ ਜਾ ਕੇ।
ਵਨ।
ਦਲਜੀਤ ਪੁੱਤ, ਤੁਹਾਡੇ ਸਮਝਾਇਆ ਨਹੀਂ ਉਹ ਸਮਝਿਆ, ਤੇ ਮੇਰੇ ਸਮਝਾਉਣਾ ਕੀ ਫਰਕ ਪਊਗਾ?
ਚਲ ਕੋਈ ਗੱਲ ਨੀ ਡੈਡੀ, ਇੱਕ ਵਾਰੀ ਜਾਓ ਸਹੀ, ਹੌਸਲਾ ਹੁੰਦਾ ਬੰਦੇ ਨੂੰ।
ਪਤਾ ਨਹੀਂ ਜੇ ਕੱਖ ਵੀ ਚੰਗਾ ਲੱਗਣ ਡਿਆ।
ਚ ਕੀ ਆ ਹੁਣ?
ਉਹ ਮੈਂ ਤਾਂ ਦਲਜੀਤ ਨੂੰ ਕਿਹਾ ਵਾ, ਮੈਂ ਕਿਹਾ ਉਹਨੂੰ ਰੋਟੀ ਪਾਣੀ ਤੇ ਖਵਾਵੋ, ਕਦੇ ਗਰਮੀ ਨਾ ਪੈ ਜੇ ਅੰਦਰ। ਓਏ ਆਹੋ।
ਕਹਿੰਦਾ ਮੁਫਤ ਦਾ ਕਪੱਤ ਲੈ ਲਿਆ ਇਹਨੇ।
ਨਹੀਂ ਭਰਾ, ਤੂੰ ਥੱਲੇ ਹੋ ਕੇ ਖਲੋ, ਤੂੰ ਨਾ।
ਨਹੀਂ, ਵਾਕਿਆ ਹੀ ਵੇਖ ਸਹੀ।
ਮੇਰਾ ਕੱਦ ਬੜਾ ਜ਼ਿਆਦਾ ਹੈ।
ਨਹੀਂ, ਮੁਖ ਤੱਕ ਪਤਾ ਕਿਉਂ ਤੂੰ ਤਾਂ ਕਿਹਾ ਨਹੀਂ ਸਾਡੇ ਹੁੰਦਾ ਕਿਹਾ ਯਾਰ ਜੇ ਮਾਸਟਰ ਹੈਂ?
ਹੋਰ ਕਿੱਥੇ ਹੋਈ ਆ? ਆਪਾਂ ਤੇ ਜੋਧਪਾ ਪਿੰਡੇ।
ਨਹੀਂ ਨਹੀਂ ਨਹੀਂ, ਜੋਤ ਭਾਬੀ ਐਵੇਂ ਇਹ ਨਹੀਂ ਗੱਲ।
ਹਾਂ, ਰਮਨ ਉਹਨੂੰ ਰੋਟੀ ਪਾਣੀ ਤੇ ਖਵਾ ਲਓ।
ਚੱਲ ਕੋਈ ਗੱਲ ਨਹੀਂ, ਰੋਟੀ ਤੇ ਮੈਂ ਉਹਨੂੰ ਕਹਿੰਨੀ ਆ, ਮੁੜ ਕੇ ਉਹ ਕਹੂਗਾ ਵੀ ਹੌਸਲਾ ਤੇ ਤੁਸੀਂ ਕਰਦੇ, ਇਹ ਕਿਉਂ ਗਿਆ ਸ਼ਦਾਈ ਜਿਹਾ, ਮੇਰੇ ਨਾਲ ਤਾਂ ਗੱਲ ਕਰਦਾ ਇੱਕ ਵਾਰ।
ਮੈਂ ਰਮਨ ਮੈਂ ਦੋ Raman ਉਹਨੂੰ ਰੋਟੀ ਤੇ ਖਵਾਓ।
Two one
ਅਸੀਂ ਤੇ ਪੈਸੇ ਦੇਤੇ ਆ, ਤੇ ਜੇ ਸਾਡੇ ਨਾਲ ਬੇਈਮਾਨੀ ਕਰਨਗੇ ਤੇ ਤੇ ਤਿੱਦ
three two one three two one.
ਜੇ ਸਾਡੇ ਨਾਲ ਬੇਈਮਾਨੀ ਕਰਨਗੇ, ਢਿੱਡ ਚੋਂ ਸੀਸਾਂ ਥੋੜਾ ਨਿਕਲਣੀਆਂ ਵਾ, ਬਦਦੁਆਈਆਂ ਹੀ ਨਿਕਲਣੀਆਂ ਵਾ ਫਿਰ।
ਖਿਆਲ ਰੱਖਿਓ, ਜੇ ਕੋਈ ਗੱਲ ਹੋਊਗੀ ਤੇ ਵੀਰ ਜੀ ਨੂੰ ਸਮਝਾ ਲਿਓ, ਮੈਂ ਉਧਰ ਦਾ ਹੀ ਜ਼ਿਆਦਾ ਖਿਆਲ ਰੱਖੂੰਗੀ। ਉਹਨਾਂ ਨੇ ਮੈਨੂੰ
ਨਹੀਂ ਨਹੀਂ, ਅਜੇ ਨਹੀਂ ਕਹਿਣਾ। ਵਨ।
ਚਲੋ ਠੀਕ ਆ ਦੀਦੀ, ਹੁਣ ਨਾ ਉੱਥੇ ਪਹੁੰਚ ਕੇ ਤੇ ਫੋਨ ਲਾਇਓ।
ਠੀਕ ਹੈ ਭਾਬੀ ਜੀ, ਫਿਰ ਮੈਂ ਰੱਖਦੀ ਹਾਂ।
ਹਾਂ ਠੀਕ ਹੈ ਠੀਕ ਹੈ, ਮੇਰਾ ਉਹ ਧਿਆਨ ਦੇ ਨਾਲ ਹੈ।
ਧਿਆਨ ਰੱਖਿਓ ਤੁਸੀਂ ਆਪਣਾ।
ਜੋਬਨ ਹੁਣਾਂ ਦੇ ਨਾ ਨੰਬਰ ਬਲੌਕ 'ਚ ਪਾ ਦੇ।
ਹਾਂਜੀ ਵੀਰ ਜੀ, ਫੋਨ ਬੰਦ ਵੀ ਨਹੀਂ ਰਿਹਾ ਵੀਰ ਜੀ ਫੋਨ, ਇੱਕ ਇੰਨੀਆਂ ਮਿਸ ਕਾਲ ਆਈਆਂ ਵਾ ਨਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਫੋਨ ਚੁੱਕਾਂ ਕਿ ਕੀ ਕਰਾਂ।
ਕਰਦਾ ਨਹੀਂ ਨਹੀਂ।
ਓਏ ਉਹਨਾਂ ਤੈਨੂੰ ਤੰਗ ਕਰਦੇ ਰਹਿਣਾ ਵਾ, ਉਹਨਾਂ ਨੂੰ ਸਾਰਿਆਂ ਨੂੰ ਨਾ ਵਲੌਗ 'ਚ ਪਾ ਦੇ।
ਵਲੌਗ ਚ ਨਹੀਂ, ਬਲੌਗ ਚ।
ਬਲੌਗ 'ਚ ਅਰੇ ਮੈਂ ਤੁਹਾਡੇ ਸੀਨ ਕਰਨ ਦਾ ਹੀ ਫੇਰ ਕਰ ਲਿਓ ਆ।
ਤੇਰਾ ਮੈਂ ਤੇਰੇ ਸੀਨ ਕਰਨ ਦੇ ਫਿੜਨ ਨੂੰ।
ਚੱਲ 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 ਚੱਲ।